ਜੋ ਪਹਿਲਾਂ ਕੁੜੀਆਂ ਨਾਲ ਹੁੰਦਾ ਸੀ, ਉਹ ਕੁੜੀਆਂ ਨੇ ਕਰਨਾ ਸ਼ੁਰੂ ਕਰ ਦਿੱਤਾ। ਕੁੜੀ ਕਰੇ ਜਾਂ ਮੁੰਡਾ ਕਰੇ, ਚੀਟਿੰਗ ਤੇ ਚੀਟਿੰਗ ਹੈ।
ਗੱਲ।
ਆਪਣੇ ਸੰਸਕਾਰ ਅਸੀਂ ਕਿੱਦਾਂ ਭੁੱਲ ਸਕਦੇ ਹਾਂ? ਪੜ੍ਹਨ ਲਿਖਣ ਦਾ ਇਹ ਗਲਤ ਮੀਨਿੰਗ ਕਦੋਂ ਤੋਂ ਨਿਕਲ ਆਇਆ? ਅਸੀਂ ਹੁਣ ਪੜ੍ਹ ਲਿਖ ਗਏ ਹਾਂ, ਹੁਣ ਅਸੀਂ ਕਮਾਉਂਦੇ ਹਾਂ, ਹੁਣ ਹੁਣ ਅਸੀਂ ਇੰਡੀਪੈਂਡੈਂਟ ਵਾ, ਤਾਂ ਇਹਦਾ ਮਤਲਬ ਚੀਟਿੰਗ ਸਟਾਰਟ ਕਰ ਦਈਏ। ਜਿਸ ਬੰਦੇ ਨੇ ਚੀਟ ਕਰਨਾ ਆ ਨਾ, ਉਹ ਕਦੀ ਵੀ ਤੁਹਾਡੇ ਨਾਲ ਲਾਈਫ 'ਚ ਕਰ ਸਕਦਾ, ਐਨੀ ਟਾਈਮ।
ਐਨੀ ਟਾਈਮ। ਜੀ।
ਉਹ ਵਿਆਹ ਤੋਂ ਪਹਿਲਾਂ ਵੀ ਕਰ ਸਕਦਾ ਆ ਕਮਿਟਮੈਂਟ ਕਰਕੇ, ਉਹ ਵਿਆਹ ਤੋਂ ਬਾਅਦ ਬਾਅਦ ਵੀ ਕਰ ਸਕਦਾ, ਉਹ ਬੱਚੇ ਹੋਣ ਤੋਂ ਬਾਅਦ ਵੀ ਕਰ ਸਕਦਾ, ਜਿਹਦੀ ਫਿਤਰਤ ਹੈ ਚੀਟ ਕਰਨਾ। ਕਿਉਂਕਿ ਜਦੋਂ ਅਸੀਂ ਕਿਸੇ ਦੇ ਨਾਲ ਫੇਰੇ ਲੈ ਲੈਂਦੇ ਆ, ਕਮਿਟਮੈਂਟ ਹੁੰਦੀ ਹੈ, ਅਸੀਂ ਕਸਮਾਂ ਖਾਂਦੇ ਆ, ਤਾਂ ਫਿਰ ਤੁਸੀਂ ਅਚਾਨਕ ਕਿਸ ਤਰ੍ਹਾਂ ਹਸਬੈਂਡ ਕਿਸੇ ਹੋਰ ਨਾਲ ਤੁਰਿਆ ਫਿਰਦਾ ਹੈ, ਵਾਈਫ ਕਿਸੇ ਹੋਰ ਨਾਲ ਤੁਰੀ ਫਿਰਦੀ ਹੈ, ਤੇ ਮਤਲਬ ਇਹ ਕੀ ਹੈ? ਮੇਰੀ ਮੇਰੀ ਲਾਈਫ ਹੈ, ਮੈਂ ਆਪਣੇ ਤਰੀਕੇ ਨਾਲ ਜੀਉਂਗੀ, ਮੈਂ ਆਪਣੇ ਤਰੀਕੇ ਨਾਲ ਜੀਉਂਗਾ। ਲੇਕਿਨ ਇਸ ਤਰ੍ਹਾਂ ਤਾਂ ਫਿਰ ਲਾਈਫ 'ਚ ਕੋਈ ਡਿਸਿਪਲਿਨ ਹੀ ਨਹੀਂ ਰਹੂਗਾ ਨਾ। ਫਿਰ ਤੁਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਓਗੇ? ਤਾਂ ਤੁਸੀਂ ਕਿਸ ਮੂੰਹ ਨਾਲ ਬੱਚੇ ਨੂੰ ਕਹੋਗੇ ਬੇਟਾ ਇਹ ਗਲਤ ਹੈ? ਜਿਹਨੇ ਨਹੀਂ ਕਰਨਾ, ਉਹ ਚਾਹੇ ਸਾਰੀ ਦੁਨੀਆ ਘੁੰਮ ਕੇ ਆ ਜਾਵੇ, ਉਹਨੇ ਗਲਤ ਨਹੀਂ ਕਰਨਾ, ਉਹਨੇ ਆਪਣੇ ਲਾਈਫ ਪਾਰਟਨਰ ਨਾਲ ਓਨੈਸਟ ਰਹਿਣਾ, ਹਨਾ। ਜਿਹਨੇ ਕਰਨਾ ਆ, ਉਹਨੇ ਘਰ 'ਚ ਰਹਿ ਕੇ ਸਿਰ ਤੇ ਚੁੰਨੀ ਲੈ ਕੇ ਵੀ ਕਰ ਜਾਣਾ, ਠੀਕ ਹੈ, ਹੈ ਨਾ?
ਕਰ ਜਾਣਾ ਹੈ। ਕਿੰਨੀ ਚੰਗੀ ਗੱਲ ਕੀਤੀ ਮੈਮ, ਸੱਚੀ ਟਰੂ।
ਹਾਂ, ਤੁਸੀਂ ਜੌਬ ਕਰਦੇ ਹੋ, ਤੁਹਾਡੀ ਵਾਈਫ ਘਰ ਰਹਿੰਦੀ ਹੈ, ਹਨਾ?
ਹੂੰ
ਤੁਸੀਂ ਵੀ ਕੰਮ ਕਰਦੇ ਹੋ, ਉਹ ਵੀ ਕੰਮ ਕਰਦੀ ਹੈ, ਬੈਲੈਂਸ ਹੋ ਜਾਂਦਾ।
ਹੂੰ
ਜੇ ਤੁਸੀਂ ਉਹਨੂੰ ਚਾਰ ਸ਼ਬਦ ਐਪਰੀਸੀਏਸ਼ਨ ਦੇ ਬੋਲਦੇ ਹੋਗੇ ਵੀ ਵਾਹ, ਮਤਲਬ ਬੜਾ ਤੂੰ ਅੱਜ ਘਰ ਘਰ ਕਿੰਨਾ ਸਾਫ਼ ਕੀਤਾ ਆ, ਹੈਂ, ਬੜੀ ਸਵਾਦ ਚਾਹ ਬਣਾਈ ਹੈ, ਸਬਜ਼ੀ ਬੜੀ ਸਵਾਦ ਹੈ, ਇੰਨੇ 'ਚ ਹੀ ਉਹਦੀ ਸਾਰੀ ਥਕਾਨ ਉਤਰ ਜਾਂਦੀ। ਜੋ ਤੁਹਾਨੂੰ ਸਭ ਤੋਂ ਵੱਡਾ ਮੋਟੀਵੇਸ਼ਨ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ Rozana Spokesman ਤੇ ਸਵਾਗਤ ਕਰਦੀ ਹਾਂ। ਅੱਜ ਇੱਕ ਅਜਿਹੇ ਕਲਾਕਾਰ ਨਾਲ ਤੁਹਾਨੂੰ ਰੂਬਰੂ ਕਰਵਾਉਣ ਲੱਗੇ ਹਾਂ ਜਿਨ੍ਹਾਂ ਦੀ ਅਦਾਕਾਰੀ ਬਾਕਮਾਲ ਹੈ। ਉਹ ਆਪਣੀ ਅਦਾਕਾਰੀ ਦੇ ਨਾਲ ਸਾਨੂੰ ਹਸਾਉਂਦੇ ਵੀ ਨੇ, ਰਵਾਉਂਦੇ ਵੀ ਨੇ। ਸੋ ਬਹੁਤ ਸਾਰੇ ਇਨਾਮ ਵੀ ਉਹਨਾਂ ਨੇ ਆਪਣੇ ਨਾਮ ਕੀਤੇ ਨੇ। ਨੈਸ਼ਨਲ ਦੀ ਗੱਲ ਕਰਾਂ, ਇੰਟਰਨੈਸ਼ਨਲ ਦੀ ਗੱਲ ਕਰਾਂ, ਸੋ ਬਹੁਤ ਜਲਦ ਉਹਨਾਂ ਦੀ ਫਿਲਮ ਆ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ six each, ਉਸ ਰਿਲੇਟਡ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਵਾਗਤ ਕਰਦੇ ਹਾਂ ਬਲਜਿੰਦਰ ਕੌਰ ਮੈਮ। ਸਤਿ ਸ਼੍ਰੀ ਅਕਾਲ ਮੈਮ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਨੇ ਤੁਹਾਡੇ?
ਬਸ ਵਧੀਆ,
ਸਮਾਂ ਕਿਵੇਂ ਦਾ ਲੰਘ ਰਿਹਾ?
ਸਮਾਂ ਵਧੀਆ ਲੰਘ ਰਿਹਾ। ਜਦੋਂ ਕੰਮ ਹੁੰਦਾ ਆ ਤਾਂ ਅਸੀਂ ਖੁਸ਼ ਰਹੀਦਾ ਆ, ਜੇ ਥੋੜ੍ਹੇ ਦਿਨ ਵਿਹਲੇ ਰਹਿਣਾ ਪੈ ਜਾਵੇ ਤੇ ਅਸੀਂ ਫਿਰ ਬੋਰ ਹੋ ਜਾਈਦਾ ਐ।
ਹੂੰ ਫਿਰ ਜਦੋਂ ਕੁਝ ਕੁ ਸਮਾਂ ਵਿਹਲਾ ਮਿਲਦਾ ਆ, ਮਤਲਬ ਕਿ ਜਦੋਂ ਕੰਮ ਤੋਂ ਫ੍ਰੀ ਹੁੰਦੇ ਆ, ਉਸ ਸਮੇਂ ਦੇ ਵਿੱਚ ਕੀ ਕਰਦੇ ਹੋ ਤੁਸੀਂ?
ਹੂੰ ਹੂੰ ਮੈਂ ਐਕਚੁਅਲੀ ਉਸ ਤਰ੍ਹਾਂ ਦੀ ਬੋਰ ਨਹੀਂ ਹੁੰਦੀ ਕਿ ਵੀ ਮੈਨੂੰ ਘਰ ਰਹਿਣਾ ਚੰਗਾ ਨਹੀਂ ਲੱਗਦਾ। ਮੈਨੂੰ ਘਰ ਰਹਿਣਾ ਵੀ ਬਹੁਤ ਚੰਗਾ ਲੱਗਦਾ ਹੈ। ਘਰ ਦੇ ਛੁੱਟ-ਪੁੱਟ ਛੁੱਟ-ਪੁੱਟ ਕਰਨਾ, ਅਲਮਾਰੀਆਂ ਸੈੱਟ ਕਰਨਾ, ਸਫਾਈ ਕਰਨਾ।
ਹਾਂ ਜੀ।
ਹਾਲਾਂਕਿ ਸਫਾਈ ਵੈਸੇ ਤਾਂ ਆਉਂਦੀ ਹੈ ਸਾਡੇ ਘਰ, ਫਿਰ ਵੀ ਆਪਣੇ ਘਰ ਨੂੰ ਸਾਫ਼ ਰੱਖਣ ਦਾ ਸ਼ੌਕ ਹੈ ਮੈਨੂੰ।
ਹੂੰ
ਅਤੇ ਵੈਸੇ ਮੈਨੂੰ ਘਰ ਰਹਿਣ 'ਚ ਮਜ਼ਾ ਆਉਂਦਾ ਆ। ਮੇਰੀ ਬੋਰੀਅਤ ਉਸ ਤਰ੍ਹਾਂ ਦੀ ਹੁੰਦੀ ਹੈ ਕਿ ਕੁਛ ਕ੍ਰੀਏਟਿਵ ਨਹੀਂ ਹੋ ਰਿਹਾ, ਮਤਲਬ ਕੁਛ ਕ੍ਰੀਏਟਿਵ ਹੁੰਦਾ ਰਵੇ।
ਹੂੰ ਉਹ ਫਿਲਮ ਵਾਲੇ ਬੰਦੇ ਆ ਨਾ, ਕੁਝ ਕ੍ਰੀਏਟਿਵ ਕਰਦੇ ਰਹਿੰਦੇ ਆ, ਸੋ ਘਰੇ ਨਹੀਂ ਰਹਿ ਸਕਦੇ।
ਹਾਂ, ਘਰ ਨਹੀਂ, ਮਤਲਬ ਹਾਂ, ਉਸ ਤਰ੍ਹਾਂ ਕੁਛ ਕ੍ਰੀਏਟਿਵ ਨਾ ਹੋਵੇ ਤਾਂ ਘਰ ਜੇ ਬੈਠ ਕੇ ਮੈਂ ਕਿਤਾਬ ਵੀ ਪੜ੍ਹ ਲਾਂ, ਫਿਰ ਮੈਨੂੰ ਵਧੀਆ ਲੱਗਦਾ ਕਿ ਹਾਂ, ਜਾਂ ਕੁਛ ਛੋਟਾ ਜਿਹਾ ਕੁਛ ਲਿਖਣ ਦੀ ਕੋਸ਼ਿਸ਼ ਕਰ ਲਈ।
ਹੂੰ
ਕ੍ਰੀਏਟਿਵ ਨਾਲ ਨਾਲ ਘਰ ਦੇ ਕੰਮ ਦੇ ਨਾਲ ਨਾਲ ਕੁਝ ਹੋ ਜਾਏ ਤਾਂ ਮੈਂ ਜ਼ਿਆਦਾ ਖੁਸ਼ ਰਹਿੰਦੀ ਹਾਂ।
ਕਰਦੇ ਰਹਿੰਦੇ ਹੋ। ਕਿਚਨ ਦੇ ਵਿੱਚ ਸਮਾਂ ਬਿਤਾਉਣਾ ਚੰਗਾ ਲੱਗਦਾ?
ਮੈਨੂੰ ਕੁਕਿੰਗ ਦਾ ਜ਼ਿਆਦਾ ਸ਼ੌਕ ਨਹੀਂ ਹੈਗਾ। ਮੈਂ ਚਾਹ ਬਹੁਤ ਵਧੀਆ ਬਣਾਉਂਦੀ ਹਾਂ, ਮੈਂ ਆਲੂ ਦੇ ਪਰੌਂਠੇ ਬਹੁਤ ਵਧੀਆ ਬਣਾਉਂਦੀ ਹਾਂ, ਰੋਟੀ ਵੀ ਵਧੀਆ ਫੁਲਕੇ ਬਣਾਉਂਦੀ, ਲੇਕਿਨ ਵੈਸੇ ਮੈਂ ਅੱਛੀ ਕੁੱਕ ਨਹੀਂ ਹਾਂ।
ਓਕੇ। ਨਹੀਂ ਆ, ਉਹ ਮੂਡ ਤੇ ਡਿਪੈਂਡ ਆ, ਕਦੇ ਕਦੇ ਬਣਾ ਲੈਂਦੇ ਹੋ?
ਹਾਂ, ਮੈਂ ਦੱਸਦੀ ਹਾਂ, ਮੇਰੇ ਜਿਸ ਤਰ੍ਹਾਂ ਮੇਰੀ ਜੋ ਐਜੂਕੇਸ਼ਨ ਹੈ ਉਹ ਜ਼ਿਆਦਾਤਰ ਮਤਲਬ ਹੋਸਟਲ 'ਚ ਰਹਿ ਕੇ ਹੋਈ ਹੈ, ਅਤੇ ਇਸ ਲਈ ਹੋਸਟਲ 'ਚ ਰਹਿੰਦਿਆਂ ਰਹਿੰਦਿਆਂ ਹੀ ਸਮਝ ਲਓ ਫਿਰ ਮੇਰੀ ਮੈਰਿਜ ਹੋ ਗਈ, ਅਤੇ ਉਸ ਤੋਂ ਬਾਅਦ ਹੀ ਜੋ ਮੈਂ ਮਤਲਬ ਗੁਜ਼ਾਰੇ ਲਾਇਕ ਕਰ ਪਾਉਂਦੀ ਹਾਂ ਉਹ ਕਰ ਲੈਂਦੀ ਹਾਂ।
ਜੀ। ਓਕੇ। ਹੂੰ। ਓਕੇ ਜੀ। ਪੜ੍ਹਦੇ ਪੜ੍ਹਦੇ ਹੀ ਪਿਆਰ ਹੋ ਗਿਆ ਤੇ ਵਿਆਹ ਹੋ ਗਿਆ।
ਨਹੀਂ, ਪਿਆਰ ਪਿਊਰ ਕੁਛ ਨਹੀਂ ਹੋਇਆ।
ਹਾਂ, ਫਿਰ?
ਮੈਂ ਮਤਲਬ ਮੇਰਾ ਕੁਛ ਸ਼ੁਰੂ ਤੋਂ ਹੀ ਜਿਹੜਾ ਪਰਵਰਿਸ਼ ਸੀਗੀ ਨਾ, ਉਹ ਉਸ ਤਰ੍ਹਾਂ ਹੀ ਹੋਈ ਸੀ ਕਿ ਜਿੱਦਾਂ ਲੜਕੇ ਲੜਕੀ 'ਚ ਕੋਈ ਫਰਕ ਨਹੀਂ ਹੈ, ਹੈ ਨਾ।
ਜੀ। ਹੂੰ।
ਸਕੂਲ 'ਚ, ਕਾਲਜ 'ਚ ਵੀ ਕੁੜੀਆਂ ਮੁੰਡਿਆਂ ਦੇ ਨਾਲ ਇਸ ਤਰ੍ਹਾਂ ਦਾ ਕੁਛ ਸਾਡੇ ਵਿੱਚ ਨਹੀਂ ਸੀ ਕਿ ਆਹ ਲੜਕਾ ਆ, ਆਹ ਲੜਕੀ ਹੈ।
ਇਹਨਾਂ ਨੇ ਇਕੱਠਿਆਂ ਨਹੀਂ ਬਹਿਣਾ, ਬੁਲਾਉਣਾ ਨਹੀਂ, ਹੈ ਨਾ?
ਨਾ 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 ਨਾ, ਕੁਛ ਨਹੀਂ ਸੀ ਸਾਡੀ ਲਾਈਫ ਲਾਈਫ 'ਚ ਇਸ ਤਰ੍ਹਾਂ ਦਾ, ਕਿਉਂਕਿ ਮੇਰੇ ਮੰਮੀ ਡੈਡੀ ਟੀਚਰ ਸੀਗੇ ਅਤੇ ਉਹ ਬਹੁਤ ਹੀ ਮੋਡਰਨ ਸੋਚ ਤੋਂ ਖੁੱਲ੍ਹੇ ਖੁੱਲ੍ਹੇ ਵਿਚਾਰਾਂ ਵਾਲੇ, ਅਤੇ ਉਸ ਤਰ੍ਹਾਂ ਦਾ ਕਦੀ ਰਿਹਾ ਨਹੀਂ।
ਜੀ। ਜੀ। ਜੀ।
ਇਸ ਲਈ ਜਦੋਂ ਇੱਦਾਂ ਦੇ ਬੱਚੇ ਜਿਹੜੇ ਹੁੰਦੇ ਨਾ ਖੁੱਲ੍ਹੀ ਸੋਚ ਵਾਲੇ, ਉਹਨਾਂ ਦਾ ਉਸ ਤਰ੍ਹਾਂ ਦਾ ਘੱਟ ਹੁੰਦਾ।
ਹੂੰ।
ਲੇਕਿਨ ਹਾਂ, ਜਿਨ੍ਹਾਂ ਨਾਲ ਮੇਰੀ ਮੈਰਿਜ ਹੋਈ ਮੈਂ ਉਹਨਾਂ ਨੂੰ ਜਾਣਦੀ ਸੀ।
ਓਕੇ ਜੀ।
ਹਾਂ, ਅਸੀਂ ਇਕੱਠੇ ਕੰਮ ਕੀਤਾ ਬਕਾਇਦਾ, ਫਿਰ ਸਾਡੀ ਅਰੇਂਜ ਮੈਰਿਜ ਜਿਸ ਤਰ੍ਹਾਂ ਹੁੰਦੀ ਹੈ ਉਸ ਤਰ੍ਹਾਂ ਸਾਡੀ ਮੈਰਿਜ ਹੋਈ ਸੀ।
ਜੀ। ਓਕੇ। ਚਲੋ ਜੀ।
ਬਿਲਕੁਲ ਹਿਸਾਰ ਤੋਂ ਸਾਡੇ ਪਿੰਡ ਬਰਾਤ ਆਈ ਸੀ, ਉਸ ਤਰ੍ਹਾਂ ਜਿਸ ਤਰ੍ਹਾਂ ਆਨੰਦ ਕਾਰਜ ਹੁੰਦਾ ਆ ਉਸ ਤਰ੍ਹਾਂ ਦੀ ਮੈਰਿਜ ਹੋਈ ਸੀਗੀ।
ਹੂੰ। ਓਕੇ ਜੀ।
ਅਤੇ ਕਿਉਂਕਿ ਜਿਨ੍ਹਾਂ ਨੇ ਵੀ ਮਤਲਬ ਉਹ ਰਿਸ਼ਤਾ ਸਾਡਾ ਕਰਵਾਇਆ
ਜੀ।
ਬਹੁਤ ਜ਼ਰੂਰੀ ਸੀਗਾ, ਕਿਉਂਕਿ ਜਿਸ ਤਰ੍ਹਾਂ ਸਾਡਾ ਪ੍ਰੋਫੈਸ਼ਨ ਹੈ, ਅਸੀਂ ਮਤਲਬ ਕਦੀ ਕਿੰਨੇ ਵਜੇ ਆਉਂਦੇ ਹਾਂ, ਕਦੀ ਕਿੰਨੇ ਵਜੇ ਆਉਂਦੇ ਹਾਂ, ਕਿਸੇ ਨਾਲ ਵੀ ਕੰਮ ਕਰਨਾ ਪੈਂਦਾ ਸਾਨੂੰ, ਮੇਲ ਨਾਲ ਫੀਮੇਲ ਨਾਲ, ਅਤੇ ਇਹ ਅੰਡਰਸਟੈਂਡਿੰਗ ਉਸੇ ਬੰਦੇ ਨੂੰ ਹੋ ਸਕਦੀ ਹੈ ਜਿਹੜਾ ਇਸ ਪ੍ਰੋਫੈਸ਼ਨ 'ਚ ਹੋਵੇ।
ਜਦ ਜੀ ਜੀ ਜੀ। ਹੂੰ। ਹੋਵੇ।
ਹਾਲਾਂਕਿ ਇਹ ਆਪਾਂ ਹੰਡਰਡ ਪਰਸੈਂਟ ਨਹੀਂ ਕਹਿੰਦੇ, ਕਈ ਲੋਕ ਉਸ ਪ੍ਰੋਫੈਸ਼ਨ 'ਚ ਨਹੀਂ ਹੁੰਦੇ ਫਿਰ ਵੀ ਬਹੁਤ ਸਪੋਰਟ ਕਰਦੇ ਆ, ਲੇਕਿਨ ਇਹਦਾ ਇੱਕ ਅਲੱਗ ਬੈਨੀਫਿਟ ਹੈ।
ਹੂੰ। ਸੋ ਮੈਂ ਇਹ ਕਹਿ ਸਕਦੀ ਹਾਂ ਕਿ ਤੁਹਾਡੀ ਕਿਸਮਤ ਥੋੜ੍ਹੀ ਜਿਹੀ ਜ਼ਿਆਦਾ ਚੰਗੀ ਹੈ ਨਾ, ਕਿ ਸਮਝਣ ਵਾਲੇ ਅੱਛੇ ਤਰੀਕੇ ਨਾਲ ਮਿਲ ਗਏ, ਹੈ ਨਾ ਜੀ।
<laughs> ਕਹਿ ਸਕਦੇ ਹਾਂ, ਹਾਂ ਕਹਿ ਸਕਦੇ ਹਾਂ, ਕਹਿ ਸਕਦੇ ਹਾਂ, ਹਾਂ।
ਚਲੋ ਜੀ, ਜ਼ਿੰਦਗੀ ਨਾਲ ਜੁੜੀਆਂ ਵੀ ਗੱਲਾਂ ਕਰਾਂਗੇ। ਸੋ ਜੀ, ਬਹੁਤ ਪਿਆਰੀ ਫਿਲਮ ਆ ਰਹੀ ਹੈ ਤੁਹਾਡੀ six each.
ਹੂੰ
ਸੋ ਕਿਵੇਂ ਸਬੱਬ ਬਣਿਆ ਮੈਮ? ਲਾਈਕ ਬਹੁਤ ਪਿਆਰਾ ਕਨਸੈਪਟ ਆ, ਹੈ ਨਾ ਜੀ?
ਹਾਂ, ਮੈਨੂੰ ਮੇਰਾ ਇਹਦੇ ਵਿੱਚ ਜਿਹੜਾ ਕੈਰੈਕਟਰ ਹੈ ਉਹ ਲੜਕੇ ਦੀ ਮਦਰ ਦਾ ਹੈ, ਅਤੇ ਹਾਂ ਬਹੁਤ ਅੱਛਾ ਕੈਰੈਕਟਰ ਹੈ।
ਮਦਰ ਦਾ ਜੀ, ਮਾਂ ਦਾ।
ਮਤਲਬ ਉਹੀ ਜੋ ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ ਕਿ ਐਕਟਰ ਨੂੰ ਤਾਂ ਤਾਂ ਹੀ ਮਜ਼ਾ ਆਉਂਦਾ ਜਦੋਂ ਉਹਨੂੰ ਕੁਛ ਕਰਨੇ ਨੂੰ ਮਿਲੇ, ਹੈ ਨਾ, ਕੁਛ ਐਕਸਪਲੋਰ ਕਰਨ ਨੂੰ ਮਿਲੇ।
ਹੂੰ।
ਕੈਰੈਕਟਰ ਤਾਂ ਬਹੁਤ ਸਾਰੇ ਕਈ ਵਾਰੀ ਸਾਨੂੰ ਮਿਲ ਜਾਂਦੇ ਆ, ਲੇਕਿਨ ਕਰਨ ਨੂੰ ਕੁਛ ਖਾਸ ਨਹੀਂ ਹੁੰਦਾ, ਹੈ ਨਾ।
ਹੂੰ।
ਫਿਰ ਸਾਨੂੰ ਲੱਗਦਾ ਹੁੰਦਾ ਵੀ ਕੀਤਾ ਤਾਂ ਹੈ ਲੇਕਿਨ ਬਸ ਬਸ ਠੀਕ ਹੈ, ਹੈ ਨਾ। ਕੁਛ ਕੈਰੈਕਟਰ ਹੁੰਦੇ ਆ ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਜਿਹਦੇ ਵਿੱਚ ਤੁਸੀਂ ਆਪਣੇ ਆਪਣੇ ਆਪ ਨੂੰ ਐਕਸਪਲੋਰ ਚੰਗੀ ਤਰ੍ਹਾਂ ਕਰ ਸਕਦੇ ਹੋ।
ਹੂੰ ਜੀ।
ਇਹ ਇਸ ਤਰ੍ਹਾਂ ਦਾ ਕੈਰੈਕਟਰ ਹੈ ਅਤੇ ਬਹੁਤ ਸੋਹਣੀ ਕਹਾਣੀ ਆ ਇਹ।
ਹੂੰ
ਮਤਲਬ ਉਹੀ ਨਾ, ਮੈਨੂੰ ਉਹ ਫਿਲਮਾਂ ਜ਼ਿਆਦਾ ਵਧੀਆ ਲੱਗਦੀਆਂ ਜਿਨ੍ਹਾਂ 'ਚ ਕੋਈ ਮੁੱਦਾ ਹੋਵੇ।
ਚੈਲੰਜਿੰਗ ਲੱਗਿਆ ਮੈਮ ਤੁਹਾਨੂੰ ਇਹ ਰੋਲ, ਤੁਹਾਨੂੰ ਆਪਣੇ ਆਪ ਨੂੰ, ਕਿਉਂਕਿ ਤੁਸੀਂ ਥੀਏਟਰ ਨਾਲ ਜੁੜੇ ਹੋਏ ਹੋ, ਹੈ ਨਾ?
ਹੂੰ
ਸੋ ਜਿਹੜੇ ਥੀਏਟਰ ਵਾਲੇ ਹੁੰਦੇ ਉਹਨਾਂ ਨੂੰ ਹੁੰਦਾ ਸਾਨੂੰ ਡਿਫਰੈਂਟ ਡਿਫਰੈਂਟ ਕਿਰਦਾਰ ਮਿਲਣ, ਅਸੀਂ ਆਪਣਾ ਬੈਸਟ ਦਈਏ, ਬੈਸਟ ਤੋਂ ਵੀ ਬੈਸਟ ਦਈਏ।
ਬਿਲਕੁਲ। ਹੂੰ
ਸ਼ਾਇਦ ਉਹਨਾਂ ਵਿੱਚੋਂ ਇੱਕ ਕੈਰੈਕਟਰ ਮੰਨ ਸਕਦੇ ਹਾਂ।
ਹਾਂ, ਬਿਲਕੁਲ ਮੰਨ ਸਕਦੇ ਹਾਂ। ਉਹੀ ਐਕਟਰ ਦੀ ਤਾਂ ਇਹ ਭੁੱਖ ਹੁੰਦੀ ਹੈ ਕਿ ਉਹਨੂੰ ਮਤਲਬ ਤਰ੍ਹਾਂ ਤਰ੍ਹਾਂ ਦੇ ਕੈਰੈਕਟਰ ਕਰਨ ਨੂੰ ਮਿਲਣ, ਮਤਲਬ ਇੱਕੋ ਤਰ੍ਹਾਂ ਦੇ ਨਹੀਂ।
ਜੀ ਜੀ। ਹੂੰ
ਹਾਲਾਂਕਿ ਐਸਾ ਨਹੀਂ ਹੈ ਕਿ ਇਸ ਤਰ੍ਹਾਂ ਦਾ ਕੈਰੈਕਟਰ ਮੈਂ ਪਹਿਲਾਂ ਨਹੀਂ ਕੀਤਾ, ਮੈਂ ਕੀਤੇ ਆ, ਲੇਕਿਨ ਹਰ ਕੈਰੈਕਟਰ 'ਚ ਕੋਈ ਨਾ ਕੋਈ ਚੈਲੰਜ ਤਾਂ ਹੁੰਦਾ ਹੀ ਹੈ।
ਹੂੰ
ਕਨਫਲਿਕਟ ਜਿਸ ਕੈਰੈਕਟਰ 'ਚ ਜਾਂ ਜਿਸ ਕਹਾਣੀ 'ਚ ਕਨਫਲਿਕਟ ਨਹੀਂ ਹੁੰਦਾ ਨਾ, ਉਹ ਕਹਾਣੀ ਮਤਲਬ ਫਿਰ ਐਂ ਹੀ ਚੱਲਦੀ ਆ ਕਿ ਠੀਕ ਹੈ, ਇੱਕ ਮੁੰਡਾ ਆ, ਇੱਕ ਕੁੜੀ ਹੈ, ਉਹਨਾਂ ਦਾ ਅਫੇਅਰ ਹੋ ਜਾਂਦਾ ਆ, ਪੇਰੈਂਟਸ ਮੰਨਦੇ ਨਹੀਂ ਹੈ, ਹੈ ਨਾ, ਫਿਰ ਫਿਰ ਕਨਫਲਿਕਟ ਆਉਂਦਾ ਆ।
ਹੂੰ
ਔਰ ਜੇ ਕਨਫਲਿਕਟ ਨਾ ਆਵੇ, ਮੰਨ ਲਓ ਹੀਰੋ ਹੈ, ਹੀਰੋਇਨ ਹੈ, ਉਹਨਾਂ ਦਾ ਪਿਆਰ ਹੋਇਆ, ਉਹਨਾਂ ਦਾ ਵਿਆਹ ਹੋ ਗਿਆ, ਕਨਫਲਿਕਟ ਨਹੀਂ ਹੈ, ਤਾਂ ਲੋਕ ਕਿਉਂ ਦੇਖਣਗੇ, ਹੈ ਨਾ?
ਹੂੰ ਜੀ, ਸਿੰਪਲ। ਹੂੰ
ਸ਼ੁਰੂ ਤੋਂ ਹੀ ਜਦੋਂ ਤੋਂ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ, ਕਨਫਲਿਕਟ ਤਾਂ ਹੁੰਦਾ ਹੀ ਹੈ।
ਜੀ।
ਜਾਂ ਤਾਂ ਕੁੜੀ ਅਮੀਰ ਹੈ, ਮੁੰਡਾ ਗਰੀਬ ਹੈ, ਜਾਂ ਮੁੰਡਾ ਅਮੀਰ ਹੈ, ਕੁੜੀ ਗਰੀਬ ਹੈ, ਜਾਂ ਫਿਰ ਉਹਨਾਂ ਦਾ ਉਹ ਜ਼ਾਤ ਪਾਤ ਦਾ ਕੋਈ ਚੱਕਰ ਹੈ, ਜਾਂ ਕੋਈ ਰਿਲੀਜਨ ਦਾ ਫਰਕ ਹੈ, ਦੋਨਾਂ ਦੇ ਵਿੱਚ ਅਲੱਗ-ਅਲੱਗ ਹੈ, ਅਤੇ ਮਤਲਬ ਕੁਛ ਨਾ ਕੁਛ ਕਨਫਲਿਕਟ ਆਉਂਦਾ ਆ।
ਹੂੰ
ਫਿਰ ਉਹ ਹੌਲੀ ਹੌਲੀ ਕਰਕੇ ਜਦੋਂ ਸਲਿਊਸ਼ਨ ਹੁੰਦਾ ਆ, ਹੈਪੀ ਐਂਡਿੰਗ ਹੁੰਦੀ ਹੈ, ਤਾਂ ਹੀ ਇੱਕ ਪ੍ਰੋਪਰ ਕਹਾਣੀ ਬਣਦੀ ਹੈ।
ਜੀ।
ਇਹਦੇ ਵਿੱਚ ਵੀ ਕਨਫਲਿਕਟ ਹੈ, ਮੁੱਦਾ ਹੈ, ਬਹੁਤ ਸੋਹਣਾ ਕੰਟੈਂਟ ਹੈ, ਹੈ ਨਾ?
ਜੀ। ਹੂੰ ਹੂੰ
ਤੁਸੀਂ ਆਸ-ਪਾਸ ਉਸ ਤਰ੍ਹਾਂ ਦੀਆਂ ਘਟਨਾਵਾਂ ਦੇਖ ਰਹੇ ਹੋ ਔਰ ਹੈ ਨਾ, ਕਹਾਣੀ ਤਾਂ ਆਪਾਂ ਰਿਵੀਲ ਨਹੀਂ ਕਰ ਸਕਦੇ, ਲੇਕਿਨ ਬਹੁਤ ਐਸਾ ਮੁੱਦਾ ਆ ਕਿ ਜਿਹਦੇ 'ਤੇ ਗੱਲ ਕਰਨਾ ਬਹੁਤ ਜ਼ਰੂਰੀ ਹੈ।
ਡੈਫੀਨੇਟਲੀ। ਜੀ। ਜਿਵੇਂ ਆਪਾਂ ਟ੍ਰੇਲਰ, ਮਤਲਬ ਕਿ teaser ਆਇਆ ਛੋਟਾ ਜਿਹਾ, ਉਹ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਹੈ ਨਾ, ਜਾਂ ਗਾਣੇ ਵੀ ਆਏ ਆ, ਲਾਈਕ ਸਾਡੇ ਆਸੇ-ਪਾਸੇ ਇੱਦਾਂ ਦੀਆਂ ਬਹੁਤ ਸਟੋਰੀਜ਼ ਹੁੰਦੀਆਂ ਆ, ਹੈ ਨਾ?
ਹੂੰ ਹੂੰ
ਦੇਖਦੇ ਹਾਂ ਕਿ ਆਪਾਂ ਕਿਤੇ ਮੁੰਡਾ ਬਾਹਰ ਜਾਣਾ ਚਾਹੁੰਦਾ ਬਟ ਉਹ ਨਹੀਂ ਜਾ ਪਾ ਰਿਹਾ, ਕੁੜੀ ਵਿਆਹ ਲਿਆਉਂਦੇ ਆ, ਫਿਰ ਵੀ ਕੁੜੀ ਆਈਲੈਟਸ ਕਰਕੇ ਤੋਰ ਦਿੰਦੇ ਆ, ਬਟ ਕੁੜੀ ਬਾਹਰੋਂ ਨਹੀਂ ਬੁਲਾਉਂਦੀ ਉਹਨੂੰ, ਸੋ ਕਨਫਲਿਕਟ ਆਉਂਦੇ ਆ।
ਹੂੰ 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 ਹੂੰ
ਉੱਦਾਂ ਦੇ ਮੁੱਦੇ ਬਹੁਤ ਨੇ ਸ਼ਾਇਦ, ਬਟ ਸ਼ਾਇਦ ਉਹਨਾਂ ਚੋਂ ਇੱਕ ਇਹ ਹੋਵੇਗਾ ਜਾਂ ਕਿੱਦਾਂ ਕੀ ਕਨਸੈਪਟ ਹੋਵੇਗਾ, ਉਹ ਜਦੋਂ ਮੂਵੀ ਆਏਗੀ ਉਹ ਸਾਨੂੰ ਪਤਾ ਲੱਗੂਗਾ, ਹੈ ਨਾ?
ਹਾਂ।
ਬਟ ਮੈਂ ਜਾਣਨਾ ਚਾਹਾਂਗੀ ਕਿ ਤੁਹਾਡੇ ਆਲੇ ਦੁਆਲੇ ਇੱਦਾਂ ਦੇ ਕਿੱਸੇ ਤੁਸੀਂ ਸੁਣੇ ਆ, ਦੇਖੇ ਆ, ਲਾਈਕ ਆਲੇ ਦੁਆਲੇ? ਆਬਵੀਅਸਲੀ ਅਸੀਂ ਉਸੇ ਸਮਾਜ ਦੇ ਵਿੱਚ ਵਿਚਰਦੇ ਹਾਂ ਕਿ ਲੋਕ ਇੱਦਾਂ ਕਰਦੇ ਹੀ ਕਰਦੇ ਆ।
ਹੂੰ ਅ ਦੋਨੋਂ ਤਰ੍ਹਾਂ ਦੇ ਕਿੱਸੇ ਸੁਣੇ ਆ।
ਹੂੰ
ਜਿਸ ਤਰ੍ਹਾਂ ਪਹਿਲਾਂ ਕੀ ਹੁੰਦਾ ਸੀ ਕਿ ਜਿੱਦਾਂ ਵੀ ਪੇਰੈਂਟਸ ਨੂੰ ਹੁੰਦਾ ਸੀ ਬਾਹਰ ਦਾ ਮੁੰਡਾ, ਬਾਹਰੋਂ ਮੁੰਡਾ ਆਇਆ, ਕੁੜੀ ਕਿੰਨੀ ਜ਼ਿਆਦਾ ਪੜ੍ਹੀ ਲਿਖੀ ਹੋਵੇ, ਮੁੰਡਾ ਘੱਟ ਵੀ ਪੜ੍ਹਿਆ ਲਿਖਿਆ ਹੋਵੇ, ਪੇਰੈਂਟਸ ਨੂੰ ਇੱਕ ਇਹ ਲਾਲਚ ਹੁੰਦਾ ਸੀ ਕਿ ਵੀ ਸਾਡੀ ਕੁੜੀ ਬਾਹਰ ਜਾਏਗੀ, ਫਿਰ ਫੈਮਿਲੀ ਨੂੰ ਬੁਲਾ ਲਏਗੀ, ਫਿਰ ਅਸੀਂ ਉੱਥੇ ਸੈਟਲ ਹੋ ਜਾਵਾਂਗੇ।
ਹਾਂਜੀ। ਹੂੰ ਬਾਹਰ ਜਾਏਗੀ। ਹੂੰ
ਇਹ ਬੜਾ ਲਾਲਚ ਹੁੰਦਾ ਸੀ ਇੱਕ ਤਰ੍ਹਾਂ ਮਾਇੰਡ ਦੇ ਵਿੱਚ।
ਤੇ ਉਹਨਾਂ ਵਿੱਚੋਂ ਮਤਲਬ ਸਮਝ ਲਓ ਕੁਝ ਪਰਸੈਂਟ ਕੇਸਿਸ ਇੱਦਾਂ ਦੇ ਵੀ ਆਉਂਦੇ ਸੀਗੇ ਕਿ ਮੁੰਡਾ ਉੱਥੇ ਗਿਆ ਵਿਆਹ ਕਰਾ ਕੇ, ਮੁੜ ਕੇ ਵਾਪਸ ਨਹੀਂ ਆਇਆ, ਕੁੜੀ ਸਾਰੀ ਉਮਰ ਇੱਧਰ ਹੀ ਬੈਠੀ ਰਹੀ।
ਹੂੰ ਜੀ ਹੂੰ ਇੱਧਰ ਹੀ ਬੈਠ ਗਈ ਬਹੁਤ।
ਜਾਂ ਫਿਰ ਜਾਂ ਫਿਰ ਐਂ ਹੁੰਦਾ ਸੀ ਕਿ ਆਉਂਦਾ ਸੀ, ਵਾਪਸ ਆਉਂਦਾ ਸੀ, ਮਿਲ ਕੇ ਫਿਰ ਚਲਾ ਜਾਂਦਾ ਸੀ, ਲੇਕਿਨ ਕੁੜੀ ਨੂੰ ਲੈ ਕੇ ਨਹੀਂ ਗਿਆ।
ਹੂੰ ਕੁੜੀ ਨੂੰ ਲੈ ਕੇ ਨਹੀਂ ਜਾਂਦਾ।
ਕਈ ਵਾਰੀ ਐਂ ਵੀ ਹੁੰਦੇ ਸੀ ਕੇਸਿਸ ਕਿ ਕੁੜੀ ਗਈ ਵਿਆਹ ਤੋਂ ਬਾਅਦ, ਉੱਥੇ ਪਤਾ ਲੱਗਾ ਉਹ ਆਲਰੇਡੀ ਮੈਰਿਡ ਹੈ, ਉਹਦੇ ਬੱਚੇ ਵੀ ਹੈ, ਸ਼ਾਇਦ ਉਹਨੇ ਪੱਕਾ ਹੋਣ ਲਈ ਵਿਆਹ ਕੀਤਾ ਸੀ, ਜੋ ਵੀ ਹੈ ਉਹ ਹੁਣ ਤਲਾਕ ਨਹੀਂ ਦੇ ਰਹੀ।
ਹੂੰ ਹੂੰ ਹੂੰ
ਇਸ ਤਰ੍ਹਾਂ ਦੇ ਕੇਸਿਸ ਸੁਣਨ ਨੂੰ ਆਉਂਦੇ ਹੁੰਦੇ ਸੀਗੇ।
ਆਉਂਦੇ ਹੁੰਦੇ ਸੀ।
ਲੇਕਿਨ ਹੁਣ ਉਲਟਾ ਹੋਣ ਲੱਗ ਗਿਆ ਕਿ ਉਹ ਜੋ ਵੀ ਡੀਲ ਕਰਦੇ ਆ ਕਿ ਵੀ ਲੜਕੇ ਦੇ ਪੇਰੈਂਟਸ ਪੈਸਾ ਲਾਉਣਗੇ, ਲੜਕੀ ਬਾਹਰ ਜਾਏਗੀ, ਫਿਰ ਉਹ ਮੁੰਡੇ ਨੂੰ ਬੁਲਾਏਗੀ, ਫਿਰ ਉੱਥੇ ਸੈਟਲ ਹੋ ਜਾਣਗੇ, ਉਹਨਾਂ ਨੂੰ ਪੀ ਆਰ ਵਗੈਰਾ ਹੋ ਜਾਏਗੀ, ਹੈ ਨਾ।
ਉਲਟਾ ਹੋ ਗਿਆ। ਜੀ। ਹੂੰ
ਉਹਦੇ ਵਿੱਚ ਫਿਰ ਹੁਣ ਧੋਖੇ ਹੋਣ ਲੱਗ ਗਏ।
ਹੂੰ
ਜੋ ਪਹਿਲਾਂ ਕੁੜੀਆਂ ਨਾਲ ਹੁੰਦਾ ਸੀ ਉਹ ਕੁੜੀਆਂ ਨੇ ਕਰਨਾ ਸ਼ੁਰੂ ਕਰ ਦਿੱਤਾ, ਹੈ ਨਾ। ਮੈਨੂੰ ਤਾਂ ਇਹ ਲੱਗਦਾ ਕਿ ਦੇਖੋ, ਕੁੜੀ ਕਰੇ ਜਾਂ ਮੁੰਡਾ ਕਰੇ, ਚੀਟਿੰਗ ਤੇ ਚੀਟਿੰਗ ਹੈ, ਹੈ ਨਾ।
ਗਲਤ ਤਾਂ ਗਲਤ ਹੀ ਹੈ।
ਆਪਣੇ ਸੰਸਕਾਰ ਅਸੀਂ ਕਿੱਦਾਂ ਭੁੱਲ ਸਕਦੇ ਹਾਂ, ਹੈ ਨਾ।
ਹੂੰ
ਸਾਡੀਆਂ ਕੁਝ ਵੈਲਿਊਜ਼ ਨੇ, ਹੈ ਨਾ। ਅਸੀਂ ਮਤਲਬ ਕੱਪੜਿਆਂ ਤੋਂ ਤਾਂ ਮਾਡਰਨ ਹੋ ਗਏ ਹਾਂ, ਸੋਚ ਤੋਂ ਨਹੀਂ ਹੋਏ, ਹੈ ਨਾ।
ਜੀ।
ਕਿ ਬਈ ਅਸੀਂ ਹੁਣ ਪੜ੍ਹ ਲਿਖ ਗਏ ਹਾਂ, ਪਹਿਲਾਂ ਕੁੜੀਆਂ ਨੂੰ ਘੱਟ ਪੜ੍ਹਾਉਂਦੇ ਸੀਗੇ, ਹੁਣ ਕੁੜੀਆਂ ਬਰਾਬਰ ਪੜ੍ਹਦੀਆਂ ਆ।
ਹੂੰ ਹੂੰ
ਤਾਂ ਲੇਕਿਨ ਪੜ੍ਹਨ ਲਿਖਣ ਦਾ ਇਹ ਗਲਤ ਮੀਨਿੰਗ ਕਦੋਂ ਤੋਂ ਨਿਕਲ ਆਇਆ, ਹੈ ਨਾ, ਕਿ ਬਈ ਅਸੀਂ ਹੁਣ ਪੜ੍ਹ ਲਿਖ ਗਏ ਹਾਂ, ਹੁਣ ਅਸੀਂ ਕਮਾਉਂਦੇ ਹਾਂ, ਹੁਣ ਹੁਣ ਅਸੀਂ ਇੰਡੀਪੈਂਡੈਂਟ ਵਾ, ਤਾਂ ਇਹਦਾ ਮਤਲਬ ਚੀਟਿੰਗ ਸਟਾਰਟ ਕਰ ਦਈਏ।
ਹੂੰ ਨਹੀਂ ਨਹੀਂ ਜੀ।
ਇਹ ਗਲਤ ਹੈ। ਇਹ ਇਹ ਮਤਲਬ ਇੱਥੋਂ ਫਿਰ ਤੁਹਾਡੇ ਆਪਣੇ ਸੰਸਕਾਰਾਂ ਦਾ ਪਤਾ ਲੱਗਦਾ ਕਿ ਤੁਹਾਡੀ ਪਰਵਰਿਸ਼ ਕਿੱਦਾਂ ਹੋਈ ਹੈ।
ਜੀ।
ਜਿਸ ਬੰਦੇ ਨੇ ਚੀਟ ਕਰਨਾ ਆ ਨਾ, ਉਹ ਕਦੀ ਵੀ ਤੁਹਾਡੇ ਨਾਲ ਲਾਈਫ 'ਚ ਕਰ ਸਕਦਾ, Any time.
ਹੂੰ ਐਨੀ ਟਾਈਮ।
ਉਹ ਵਿਆਹ ਤੋਂ ਪਹਿਲਾਂ ਵੀ ਕਰ ਸਕਦਾ ਆ ਕਮਿਟਮੈਂਟ ਕਰਕੇ, ਉਹ ਵਿਆਹ ਤੋਂ ਬਾਅਦ ਬਾਅਦ ਵੀ ਕਰ ਸਕਦਾ, ਉਹ ਬੱਚੇ ਹੋਣ ਤੋਂ ਬਾਅਦ ਵੀ ਕਰ ਸਕਦਾ, ਜਿਹਦੀ ਫਿਤਰਤ ਹੈ ਚੀਟ ਕਰਨਾ।
ਜੀ। ਜੀ।
ਜਿਹਨੇ ਨਹੀਂ ਕਰਨਾ, ਹੋ ਸਕਦਾ ਹੈ ਜਦੋਂ ਤੁਹਾਡਾ ਵਿਆਹ ਹੋਇਆ ਤੁਸੀਂ ਤੁਹਾਡਾ ਹਸਬੈਂਡ ਬੜਾ ਅਮੀਰ ਸੀ, ਲੇਕਿਨ ਵਿਆਹ ਤੋਂ ਬਾਅਦ ਉਹ ਗਰੀਬ ਹੋ ਗਿਆ, ਤਾਂ ਕੀ ਤੁਸੀਂ ਉਹ ਕਮਿਟਮੈਂਟ ਤੋੜ ਦੋਗੇ?
ਹੂੰ ਵਿਆਹ ਆ, ਨਹੀਂ ਤੋੜ ਸਕਦੇ।
ਜੋ ਅੱਛੇ ਸੰਸਕਾਰਾਂ ਵਾਲੀ ਕੁੜੀ ਹੋਏਗੀ ਉਹ ਕਦੀ ਨਹੀਂ ਤੋੜੇਗੀ, ਕਿਉਂਕਿ ਜਦੋਂ ਅਸੀਂ ਕਿਸੇ ਦੇ ਨਾਲ ਫੇਰੇ ਲੈ ਲੈਂਦੇ ਹਾਂ, ਸਾਡਾ ਇੱਕ ਕਮਿਟਮੈਂਟ ਹੁੰਦੀ ਹੈ, ਅਸੀਂ ਕਸਮਾਂ ਖਾਂਦੇ ਹਾਂ, ਇਹ ਦੁੱਖ ਸੁੱਖ 'ਚ ਸਾਥ ਦੇਣਾ ਆ, ਹੈ ਨਾ, ਇੱਕ ਦੂਜੇ ਦੇ ਨਾਲ ਰਹਿਣਾ ਆ, ਠੀਕ ਹੈ, ਹਮੇਸ਼ਾ ਲਈ ਸਾਥ ਰਹਿਣਾ। ਤਾਂ ਫਿਰ ਤੁਸੀਂ ਅਚਾਨਕ ਕਿਸ ਤਰ੍ਹਾਂ, ਬਹੁਤੇ ਤੁਸੀਂ ਦੇਖੇ ਹੋਣੇ ਆ ਹਸਬੈਂਡ ਕਿਸੇ ਹੋਰ ਨਾਲ ਤੁਰਿਆ ਫਿਰਦਾ ਆ, ਵਾਈਫ ਕਿਸੇ ਹੋਰ ਨਾਲ ਤੁਰੀ ਫਿਰਦੀ ਹੈ, ਤੇ ਮਤਲਬ ਇਹ ਕੀ ਹੈ?
ਹੂੰ
ਇਸ ਤਰ੍ਹਾਂ ਦਾ ਤੁਸੀਂ ਕਹਿ ਸਕਦੇ ਹੋ, ਤੁਸੀਂ ਬਿਲਕੁਲ ਕਹਿ ਸਕਦੇ ਹੋ ਕਿ ਮੇਰੀ ਲਾਈਫ ਹੈ, ਹੈ ਨਾ, ਮੇਰੀ ਮੇਰੀ ਲਾਈਫ ਹੈ, ਮੈਂ ਆਪਣੇ ਤਰੀਕੇ ਨਾਲ ਜੀਊਂਗੀ, ਮੈਂ ਆਪਣੇ ਤਰੀਕੇ ਨਾਲ ਜੀਊਂਗਾ।
ਹੂੰ
ਲੇਕਿਨ ਇਸ ਤਰ੍ਹਾਂ ਤਾਂ ਫਿਰ ਲਾਈਫ 'ਚ ਕੋਈ ਡਿਸਿਪਲਿਨ ਹੀ ਨਹੀਂ ਰਹੂਗਾ ਨਾ। ਫਿਰ ਤੁਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਓਗੇ?
ਜੇ ਕੱਲ੍ਹ ਉਹ ਵੀ ਇੱਦਾਂ ਕਰਨਗੇ ਤੇ।
ਕੱਲ੍ਹ ਨੂੰ ਤੁਹਾਡੇ ਬੱਚੇ ਇਹੀ ਕਰਨਗੇ ਤਾਂ ਤੁਸੀਂ ਕਿਸ ਮੂੰਹ ਨਾਲ ਬੱਚੇ ਨੂੰ ਕਹੋਗੇ ਬੇਟਾ ਇਹ ਗਲਤ ਹੈ, ਹਨਾ?
ਹੂੰ। ਹੂੰ।
ਬੱਚਾ ਤਾਂ ਤੁਹਾਡੇ ਕਦਮਾਂ ਤੇ ਚੱਲ ਰਿਹਾ ਨਾ।
ਜੀ। ਹੂੰ।
ਤੇ ਇਸ ਲਈ ਮਤਲਬ ਗਲਤ ਹੋ ਗਲਤ ਆਦਮੀ ਵੀ ਕਰਦਾ ਆ, ਗਲਤ ਔਰਤ ਵੀ ਕਰਦੀ ਹੈ। ਇਹ ਡਿਪੈਂਡ ਕਰਦਾ ਤੁਹਾਡੇ ਸੰਸਕਾਰਾਂ ਤੇ।
ਜੀ।
ਜਿਹਨੇ ਨਹੀਂ ਕਰਨਾ, ਉਹ ਚਾਹੇ ਸਾਰੀ ਦੁਨੀਆ ਘੁੰਮ ਕੇ ਆ ਜਾਵੇ, ਉਹਨੇ ਗਲਤ ਨਹੀਂ ਕਰਨਾ, ਉਹਨੇ ਆਪਣੇ ਲਾਈਫ ਪਾਰਟਨਰ ਨਾਲ ਓਨੈਸਟ ਰਹਿਣਾ, ਹਨਾ?
ਹੂੰ, ਨਹੀਂ ਕਰਨਾ। ਜੀ।
ਜਿਹਨੇ ਕਰਨਾ ਆ, ਉਹਨੇ ਘਰ 'ਚ ਰਹਿ ਕੇ ਸਿਰ ਤੇ ਚੁੰਨੀ ਲੈ ਕੇ ਵੀ ਕਰ ਜਾਣਾ, ਠੀਕ ਹੈ, ਹੈ ਨਾ?
ਕਰ ਜਾਣਾ ਹੈ। ਕਿੰਨੀ ਚੰਗੀ ਗੱਲ ਕੀਤੀ ਮੈਮ, ਸੱਚੀ ਟਰੂ।
ਹਾਂ, ਤੇ ਮਤਲਬ ਉਹ ਹੀ ਹੈ, ਇਮਾਨਦਾਰੀ ਤਾਂ ਤੁਹਾਡੇ ਆਪਣੇ ਅੰਦਰ ਹੈ, ਹਨਾ?
ਜੇ ਨਹੀਂ ਕਰਨਾ ਹੈ ਤਾਂ। ਹੂੰ, ਉਹ ਕਿਸੇ ਨੂੰ ਤੁਸੀਂ ਸ਼ੋਅ ਆਫ ਨਹੀਂ ਕਰ ਸਕਦੇ, ਲੋੜ ਹੀ ਨਹੀਂ ਹੈਗੀ।
ਲੋੜ ਹੀ ਨਹੀਂ, ਲੋੜ ਹੀ ਨਹੀਂ, ਹਨਾ?
ਹਾਂ।
ਤੁਹਾਨੂੰ ਆਪਸ 'ਚ ਇੱਕ ਮਤਲਬ ਕਹਿ ਸਕਦੇ ਆ ਕਿ ਚਲੋ ਮੰਨ ਲਓ ਤੁਸੀਂ ਜੌਬ ਕਰਦੇ ਹੋ, ਤੁਹਾਡੀ ਵਾਈਫ ਘਰ ਰਹਿੰਦੀ ਹੈ, ਹਨਾ?
ਹੂੰ।
ਤੁਸੀਂ ਵੀ ਕੰਮ ਕਰਦੇ ਹੋ, ਉਹ ਵੀ ਕੰਮ ਕਰਦੀ ਹੈ, ਬੈਲੈਂਸ ਹੋ ਜਾਂਦਾ।
ਹੂੰ।
ਜੇ ਤੁਸੀਂ ਉਹਨੂੰ ਚਾਰ ਸ਼ਬਦ ਐਪਰੀਸੀਏਸ਼ਨ ਦੇ ਬੋਲਦੇ ਹੋਗੇ ਵੀ ਵਾਹ, ਮਤਲਬ ਬੜਾ ਤੂੰ ਅੱਜ ਘਰ ਘਰ ਕਿੰਨਾ ਸਾਫ਼ ਕੀਤਾ ਆ, ਹੈਂ, ਬੜੀ ਸਵਾਦ ਚਾਹ ਬਣਾਈ ਹੈ, ਸਬਜ਼ੀ ਬੜੀ ਸਵਾਦ ਹੈ, ਇੰਨੇ 'ਚ ਹੀ ਉਹਦੀ ਸਾਰੀ ਥਕਾਨ ਉਤਰ ਜਾਂਦੀ ਹੈ।
ਹੂੰ। ਹਾਂ। ਪੂ- ਬਿਲਕੁਲ ਜੀ, ਪੂਰਾ ਦਿਨ।
ਜੇ ਤੁਸੀਂ ਬਾਹਰ ਤਾਂ ਚੰਗਾ ਭਲਾ ਹੱਸ ਖੇਡ ਕੇ ਆਉਂਦੇ ਹੋ, ਘਰ ਆ ਕੇ ਮੂੰਹ ਸੜਾ ਲੈਂਦੇ ਹੋ ਵਾਈਫ ਦੇ ਨਾਲ, ਤੇ ਉਹ ਵਿਚਾਰੀ ਸਾਰਾ ਦਿਨ ਬੱਚੇ ਪੜ੍ਹਨ ਗਏ ਹੋਏ ਆ, ਤੁਸੀਂ ਕੰਮ ਤੇ ਗਏ ਹੋ, ਹਨਾ?
ਘਰ ਦਾ ਕੰਮ ਕਰਨਾ।
ਉਹ ਉਹਨੂੰ ਵੀ ਕੁਛ ਤਾਂ ਲਾਈਫ ਵਿੱਚ ਮੋਟੀਵੇਸ਼ਨ ਚਾਹੀਦਾ ਨਾ।
ਡੈਫੀਨਿਟ, ਹਰ ਇੱਕ ਬੰਦੇ ਨੂੰ ਚਾਹੀਦਾ ਐਕਚੁਅਲ ਦੇ ਵਿੱਚ ਮੈਮ, ਹਰ ਬੰਦੇ ਨੂੰ ਚਾਹੀਦਾ ਹੈ।
ਹਰ ਬੰਦੇ ਨੂੰ। ਜੇ ਇਹ ਇਹ ਵਾਈਸ ਵਰਸਾ ਹੈ, ਵਾਈਫ ਵੀ ਇਹ ਕਰੇ, ਇਹ ਸਿਰਫ ਨਹੀਂ ਬੰਦਿਆਂ ਲਈ ਨਹੀਂ ਮੈਂ ਕਹਿ ਰਹੀ, ਹਰ ਇਨਸਾਨ ਨੂੰ ਚਾਹੀਦਾ ਦੂਸਰਿਆਂ ਨੂੰ ਐਪਰੀਸ਼ੀਏਟ ਕਰੋ।
ਹਾਂਜੀ। ਹਾਂਜੀ। ਹੂੰ।
ਔਰ ਐਪਰੀਸੀਏਸ਼ਨ ਐਸੀ ਚੀਜ਼ ਹੈ ਜੋ ਤੁਹਾਨੂੰ ਸਭ ਤੋਂ ਵੱਡਾ ਮੋਟੀਵੇਸ਼ਨ ਹੈ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਹਾਂ,
ਸੋ ਮੈਮ, ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਸਾਡੇ ਵਿਆਹ ਨੂੰ ਹੋ ਗਏ ਆ, ਮੇਰਾ ਵਿਆਹ ਹੋਇਆ ਦੋ ਹਜ਼ਾਰ 'ਚ, ਜੁਲਾਈ 'ਚ।
ਦੋ ਹਜ਼ਾਰ 'ਚ ਆ, ਪੱਚੀਵਾਂ ਸਾਲ ਮਤਲਬ।
ਅੱਜ ਨਹੀਂ ਆ ਪੱਚੀ ਚੱਲਦਾ ਪਿਆ, ਹਾਂ ਸਮਝ ਲਓ ਪੱਚੀ ਜੁਲਾਈ 'ਚ ਹੋਏਗਾ, ਚੌਵੀ ਹੋਏ ਆ।
ਪੱਚੀਵਾਂ ਸਾਲ, ਦੋ ਹਜ਼ਾਰ ਪੱਚੀ ਚੱਲਦਾ ਪਿਆ। ਹੋਏਗਾ ਚੌਵੀ ਹੋਇਆ ਹੈ ਨਾ, ਬਸ ਹੋ ਜਾਣੇ ਪੱਚੀ, ਕਿ ਥੋੜੇ ਮਹੀਨੇ ਰਹਿ ਗਏ ਹੈ ਨਾ।
ਹਾਂ ਹਾਂ ਹਾਂ,
ਐਪਰੀਸੀਏਸ਼ਨ ਹੀ ਹੈ ਰਾਜ਼, ਅ, ਮਤਲਬ ਕਿ ਦੋਵਾਂ ਦੀ ਅੰਡਰਸਟੈਂਡਿੰਗ ਦਾ, ਕੰਪੈਟੀਬਿਲਿਟੀ ਦਾ।
ਹੈ ਅੰਡਰਸਟੈਂਡ ਅੰਡਰਸਟੈਂਡਿੰਗ ਹੈ, ਐਪਰੀਸੀਏਸ਼ਨ ਵੀ ਕਹਿ ਸਕਦੇ ਆ। ਤੁਸੀਂ ਕਦੀ ਮੇਰੇ ਹਸਬੈਂਡ ਨੂੰ ਬਾਈ ਚਾਂਸ ਮਿਲ ਗਏ ਨਾ, ਤੁਸੀਂ ਉਹਨਾਂ ਨਾਲ ਗੱਲਬਾਤ ਕਰਨਾ ਸ਼ੁਰੂ ਕਰੋਗੇ ਨਾ, ਉਹਨਾਂ ਨੇ ਆਪਣੇ ਤੋਂ ਜ਼ਿਆਦਾ ਮੇਰੀ ਗੱਲ ਕਰਨੀ ਆ, ਮੈਨੂੰ ਐਪਰੀਸ਼ੀਏਟ ਕਰੀ ਜਾਣਾ।
ਹਾਂ। ਹਾਂ। ਹਾਂ।
ਬਹੁਤ ਲੋਕ ਮੈਨੂੰ ਮਿਲਦੇ ਆ, ਕਹਿੰਦੇ ਮੈਡਮ ਅਸੀਂ ਤਾਂ ਤੁਹਾਨੂੰ ਬਹੁਤ ਜਾਣਦੇ ਆ।
ਅੱਛਾ ਜੀ।
ਮੈਂ ਕਿ ਕਿੱਦਾਂ, ਮੈਂ ਤਾਂ ਤੁਹਾਨੂੰ ਕਦੀ ਮਿਲੀ ਨਹੀਂ।
ਹਾਂ।
ਉਹ ਕਹਿੰਦੇ ਤੁਹਾਡੇ ਹਸਬੈਂਡ ਮਿਲੇ ਸੀਗੇ, ਉਹਨਾਂ ਨੇ ਤੁਹਾਡੇ ਬਾਰੇ ਦੱਸਿਆ ਸਾਰਾ।
<laughs>
ਮਤਲਬ ਇਹ ਅੱਛੀ ਗੱਲ ਹੈ, ਹਨਾ, ਅੱਛੀ ਗੱਲ ਹੈ।
ਜੀ।
ਤੇ ਔਰ ਇਹੀ ਹੈ, ਮਤਲਬ ਦੇਖੋ ਕਹਿੰਦੇ ਹੁੰਦੇ ਆ ਕਿ ਵੀ ਜਿੱਥੇ ਚਾਰ ਭਾਂਡੇ ਹੋਣਗੇ ਖੜਕਣਗੇ, ਹਨਾ, ਖੜਕਦੇ ਹੁੰਦੇ ਆ, ਬਸ ਭਾਂਡੇ ਟੁੱਟ ਨਾ ਜਾਣ, ਹਨਾ।
ਹੂੰ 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 ਬਸ ਹਾਂ।
ਹਰ ਘਰ 'ਚ ਕੋਈ ਐਸਾ ਘਰ ਨਹੀਂ ਮੈਂ ਕਹਿੰਦੀ ਇਸ ਦੁਨੀਆ 'ਚ ਜਿੱਥੇ ਡਿਫਰੈਂਸਿਸ ਨਾ ਹੁੰਦੇ ਹੋਣ, ਜਿੱਥੇ ਕਦੀ ਕੋਈ ਇੱਕ ਦੂਸਰੇ ਨਾਲ ਲੜਾਈ ਜਾਂ ਬਹਿਸ ਨਾ ਹੁੰਦੀ ਹੋਵੇ।
ਹੂੰ
ਇਹ ਜ਼ਰੂਰੀ ਵੀ ਹੈ,
ਪਿਆਰ ਵੱਧਦਾ ਹੈ।
ਪਿਆਰ ਵੱਧਦਾ। ਦੂਸਰਾ ਕਿ ਤੁਸੀਂ ਬਿਲਕੁਲ ਮਿੱਠੇ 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 ਮਿੱਠੇ, ਹਾਂ ਮੈਂ ਬਹੁਤ ਚੰਗੀ ਹਾਂ, ਮੈਂ ਵੀ ਬੜਾ ਚੰਗਾ ਹਾਂ, ਐ ਐ ਕਰਕੇ ਨਾ ਇਹ ਕਿਤੇ ਨਾ ਕਿਤੇ ਫਿਰ ਉਸ ਰਿਲੇਸ਼ਨਸ਼ਿਪ 'ਤੇ ਡਾਊਟ ਹੋਣ ਲੱਗਦਾ ਵੀ ਇੰਨਾ ਵੀ ਮਿੱਠਾ ਕਦੀ, ਇਹ ਤਾਂ ਅਸੀਂ ਮਤਲਬ ਹਿਊਮਨ ਬੀਇੰਗ ਆ, ਤੁਹਾਡੀ ਮੈਨੂੰ ਕੋਈ ਗੱਲ ਨਹੀਂ ਚੰਗੀ ਲੱਗਦੀ ਤਾਂ ਨਹੀਂ ਲੱਗਦੀ, ਹਾਂ ਤੁਸੀਂ ਕਹਿ ਸਕਦੇ ਹੋ, ਲੇਕਿਨ ਸੁਣਨਾ ਵੀ ਫਿਰ ਜ਼ਰੂਰੀ ਹੈ।
ਵੀ ਹੈ ਵੀ ਆ ਜੀ, ਬੋਲਣਾ ਚਾਹੀਦਾ ਹੈ ਨਾ। ਹੂੰ
ਅਗਲੇ ਬੰਦੇ ਨੂੰ ਜੇ ਤੁਹਾਡੀ ਕੋਈ ਨਹੀਂ ਚੰਗੀ ਲੱਗਦੀ ਉਹ ਕਹਿ ਰਿਹਾ ਤਾਂ ਫਿਰ ਸੁਣ ਵੀ ਲਓ।
ਬਿਲਕੁਲ। ਹੂੰ
ਕਈ ਵਾਰ ਕੀ ਹੁੰਦਾ ਨਾ, ਲੜਾਈ ਕਦੋਂ ਹੁੰਦੀ ਹੈ?
ਹੂੰ ਹਾਂਜੀ।
ਤੁਸੀਂ ਮੈਨੂੰ ਕੁਛ ਕਿਹਾ, ਮੈਨੂੰ ਬੁਰਾ ਲੱਗ ਗਿਆ, ਮੈਂ ਵਾਪਸ ਕੀਤਾ ਉਸੇ ਵੇਲੇ।
ਹੂੰ
ਜੇ ਮੈਂ ਉਸੇ ਵੇਲੇ ਵਾਪਸ ਨਾ ਕਰਾਂ, ਥੋੜ੍ਹਾ ਜਿਹਾ ਹੋਲਡ ਕਰ ਲਾਂ, ਥੋੜ੍ਹੀ ਜਿਹੀ ਪੇਸ਼ੈਂਸ ਰੱਖ ਲਾਂ, ਥੋੜ੍ਹਾ ਜਿਹਾ ਨੋਰਮਲ ਹੋ ਜਾਵੇ, ਉਸ ਤੋਂ ਬਾਅਦ ਆਪਣੀ ਗੱਲ ਕਹਿ ਲਓ, ਫਿਰ ਰਿਐਕਸ਼ਨ ਉਹ ਨਹੀਂ ਹੋਊਗਾ ਜੋ ਉਸ ਵੇਲੇ ਹੋ ਜਾਣਾ ਸੀ।
ਹੂੰ ਹੂੰ ਜੀ। ਹੂੰ ਕਿਉਂਕਿ ਪੱਖ ਦਾ ਮੁੱਦਾ ਆ।
ਇਹ ਮੈਂ ਤੁਹਾਨੂੰ ਦੱਸਾਂ ਕਿ ਇਹ ਮੈਂ ਆਪਣੀ ਪਿਛਲੀ ਜਨਰੇਸ਼ਨ ਤੋਂ ਸਿੱਖਿਆ ਕਿ ਮਤਲਬ ਜਿੱਦਾਂ ਮੈਂ ਅਜੇ ਵੀ ਦੇਖਦੀ ਹਾਂ ਆਪਣੀ ਮਦਰ ਇਨ ਲਾਅ ਨੂੰ, ਜੇ ਡੈਡੀ ਨੇ ਕੁਛ ਕਹਿ ਦਿੱਤਾ, ਮਦਰ ਨੂੰ ਮੰਨ ਲਓ ਬੁਰਾ ਲੱਗਿਆ ਮਦਰ ਇਨ ਲਾਅ ਨੂੰ, ਉਹਨਾਂ ਨੇ ਉਸ ਵੇਲੇ ਨਹੀਂ ਬੋਲਣਾ, ਉਸ ਵੇਲੇ ਹੱਸ ਦੇਣਾ।
ਓਕੇ ਜੀ। ਹੂੰ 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 ਅੱਛਾ ਜੀ।
ਲੇਕਿਨ ਜਦੋਂ ਬੱਚੇ ਬੱਚੇ ਨੇੜੇ ਨਹੀਂ ਹੋਣਗੇ, ਫਿਰ ਜਦੋਂ ਇਕੱਲੇ ਹੋਣਗੇ, ਫਿਰ ਉਹਨਾਂ ਨੂੰ ਆਪਣੀ ਗੱਲ ਕਹਿਣੀ ਆ, ਫਿਰ ਉਹਨਾਂ ਨੇ ਕੁਛ ਨਹੀਂ ਬੋਲਣਾ, ਉਹ ਫਿਰ ਚੁੱਪਚਾਪ ਸੁਣ ਲੈਂਦੇ ਆ, ਹਨਾ।
ਸੁਣ ਲੈਂਦੇ ਆ।
ਤੇ ਇਹੀ ਅੰਡਰਸਟੈਂਡਿੰਗ ਹੁੰਦੀ ਹੈ ਕਿ ਕਦੀ ਕੋਈ ਮਾੜਾ ਜਿਹਾ ਨਿਭ ਜਾਏ, ਕਦੀ ਕੋਈ ਮਾੜਾ ਜਿਹਾ ਨਿਭ ਜਾਏ, ਹਨਾ।
ਐਵੇਂ। ਹੂੰ
ਨਹੀਂ ਤਾਂ ਫਿਰ ਲੜਾਈ ਦਾ ਤਾਂ ਕੋਈ ਅੰਤ ਨਹੀਂ ਹੈ, ਮਿੰਟ ਲੱਗਦਾ ਹੈ ਤਲਵਾਰਾਂ ਨਿਕਲਣ ਨੂੰ।
ਉਹ ਤਾਂ ਰਿਸ਼ਤਾ ਕਹਿੰਦੇ ਜੋੜਨ ਨੂੰ ਬਹੁਤ ਸਮਾਂ ਲੱਗ ਜਾਂਦਾ ਹੈ ਤੇ ਟੁੱਟਣ ਨੂੰ ਮਿੰਟ ਸਕਿੰਟ ਲੱਗਦਾ ਹੈ।
ਹਾਂ, ਤੋੜਨ ਨੂੰ ਮਿੰਟ ਲੱਗਦਾ ਕਦੀ ਵੀ।
ਜੀ।
ਲੇਕਿਨ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਕਦੀ ਵੀ ਆਪਣੇ ਲਾਈਫ ਪਾਰਟਨਰ ਨੂੰ ਐਸੀ ਗੱਲ ਨਾ ਕਹੋ ਕਿ ਉਹ ਜ਼ਿੰਦਗੀ 'ਚ ਕਦੀ ਭੁੱਲ ਨਾ ਸਕੇ।
ਹੂੰ ਹੂੰ ਹੂੰ
ਕਈ ਵਾਰ ਇਸ ਗੁੱਸੇ 'ਚ ਇੱਕ ਦੂਸਰੇ ਨੂੰ ਐਸੀ ਐਸੀਆਂ ਗੱਲਾਂ ਕਹਿ ਦਿੰਦੇ ਆ ਕਿ ਬਾਕੀ ਸਾਰੀਆਂ ਗੱਲਾਂ ਪਤਾ ਨਹੀਂ ਲੱਗਦਾ ਕਿਹੜੀ ਗੱਲ ਤੇ ਲੜਾਈ ਹੋਈ ਸੀ, ਲੇਕਿਨ ਉਹ ਗੱਲਾਂ ਯਾਦ ਰਹਿ ਜਾਂਦੀਆਂ ਜਿਹੜੀਆਂ ਗੱਲਾਂ ਨਾਲ ਤੁਸੀਂ ਉਹਨੂੰ ਹਰਟ ਕੀਤਾ, ਹੈ ਨਾ।
ਡੈਫੀਨੇਟਲੀ ਜੀ।
ਹਾਂ, ਇਹ ਇਹ ਧਿਆਨ ਰੱਖੋ, ਹੋਰ ਜੋ ਮਰਜ਼ੀ ਕਰੋ ਕਹਿ ਲਓ, ਲੇਕਿਨ ਐਸੀ ਗੱਲ ਨਾ ਕਹੋ ਜੋ ਉਹਨੂੰ ਮਤਲਬ ਉਹਦੇ ਦਿਲ ਤੇ ਚੋਟ ਕਰੇ।
ਸੋ ਨਾਈਸ। ਇਹ ਬਹੁਤ ਜ਼ਿੰਦਗੀ ਦੇ ਤਜਰਬੇ ਨੇ ਜਿਹੜੇ ਮੈਮ ਦੱਸ ਰਹੇ ਨੇ, ਸਾਨੂੰ ਅਪਣਾਉਣੇ ਚਾਹੀਦੇ ਵੈਸੇ ਅੱਜ ਦੀ ਜਨਰੇਸ਼ਨ ਨੂੰ ਸਪੈਸ਼ਲੀ, ਹੈ ਨਾ ਜੀ।
<laughs>
ਮੈਮ, ਜਿਵੇਂ ਤੁਸੀਂ ਥੀਏਟਰ ਪਾਸ ਮਤਲਬ ਕਿ ਥੀਏਟਰ ਕੀਤਾ ਹੋਇਆ, ਟੀਚਿੰਗ ਵੀ ਕੀਤੀ ਆ, ਅਵਾਰਡਸ ਵੀ ਨੈਸ਼ਨਲ ਇੰਟਰਨੈਸ਼ਨਲ ਆਪਣੇ ਨਾਮ ਕੀਤੇ ਆ। ਸੋ ਜਿਵੇਂ ਮੈਂ ਕਿਹਾ ਸੀ ਚੈਲੰਜਿੰਗ ਹੁੰਦੇ ਆ, ਹੈ ਨਾ, ਕਿਰਦਾਰ ਨਿਭਾਉਣਾ ਚਾਹੁੰਦੇ ਹੋ ਤੁਸੀਂ, ਬਟ ਇੱਕ ਪਾਸੇ ਇਹ ਵੀ ਹੁੰਦਾ ਕਿ ਕਈ ਵਾਰ ਨਾ ਕਿਸੇ ਕਰੈਕਟਰ ਨੂੰ ਲੈ ਕੇ ਸਾਨੂੰ ਲਾਲਚ ਆ ਜਾਂਦਾ ਵੀ ਇਹ ਕਰੈਕਟਰ ਮੈਂ ਹੀ ਕਰਨਾ ਹੈ। ਜਦੋਂ ਤੁਹਾਡੇ ਕੋਲ ਕੋਈ ਫਿਲਮ ਆਉਂਦੀ ਹੈ, ਹੈ ਨਾ, ਸੋ ਤੁਹਾਨੂੰ ਲੱਗੇ ਕਿ ਨਹੀਂ ਹੁਣ ਮੈਂ ਇਹੀ ਕਰਨੀ ਆ, ਭਾਵੇਂ ਉਹ ਬਾਅਦ ਚੋਂ ਪਤਾ ਲੱਗੇ ਕਿਸੇ ਹੋਰ ਨੇ ਕੀਤੀ ਆ ਜਾਂ ਵਾਪਸ ਤੁਹਾਡੇ ਕੋਲ ਆ ਜਾਵੇ।
ਹੂੰ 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 ਹਾਂ ਹੂੰ ਹੂੰ
ਸੋ ਕਦੇ ਐਵੇਂ ਦਾ ਕਰੈਕਟਰ ਹੋਇਆ ਕਿ ਨਹੀਂ ਕਿਸੇ ਲਈ ਤੁਸੀਂ ਲਾਲਚ ਕੀਤਾ ਹੋਵੇ, ਨਹੀਂ ਇਹ ਕਰੈਕਟਰ ਤਾਂ ਮੈਂ ਹੀ ਕਰਨਾ ਕਿਉਂਕਿ ਮੈਂ ਕਰਨਾ ਚਾਹੁੰਦੀ ਆ, ਕੋਈ ਵੀ ਫਿਲਮ ਹੋਵੇ,
ਨਹੀਂ, ਕੈਰੈਕਟਰ ਤਾਂ ਜਦੋਂ ਅਸੀਂ ਫਿਲਮਾਂ ਦੇਖਦੇ ਹਾਂ ਕਈ ਵਾਰ ਲੱਗਦਾ ਹੁੰਦਾ ਹੈ ਕਿ ਵੀ ਆਹ ਕਾਸ਼ ਆਹ ਮੈਨੂੰ ਮਿਲਿਆ ਹੁੰਦਾ, ਲੇਕਿਨ
ਕਿਹੜਾ ਕਰੈਕਟਰ?
ਉਹ ਮਤਲਬ ਪੰਜਾਬੀ 'ਚ ਤਾਂ ਮੈਂ ਨਹੀਂ ਕਹਿੰਦੀ,
ਹੂੰ ਬਾਲੀਵੁੱਡ 'ਚ? ਜੀ ਜੀ।
ਬਾਲੀਵੁੱਡ ਦੀਆਂ ਜਦੋਂ ਫਿਲਮਾਂ ਦੇਖਦੇ ਹਾਂ ਕਿ ਫਿਰ ਲੱਗਦਾ ਕਾਸ਼ ਆਹ ਕੈਰੈਕਟਰ ਮੈਨੂੰ ਮਿਲਿਆ ਹੁੰਦਾ।
ਓਕੇ।
ਠੀਕ ਹੈ, ਅਤੇ ਪੰਜਾਬੀ 'ਚ ਵੀ ਇੱਕ ਅੱਧਾ ਕੈਰੈਕਟਰ ਮੈਨੂੰ ਦਿਸਿਆ ਸੀ ਇੱਦਾਂ ਦਾ ਕਿ ਮੈਨੂੰ ਲੱਗਾ ਕਿ ਕਾਸ਼ ਇਹ ਮੈਨੂੰ ਮਿਲਿਆ ਹੁੰਦਾ ਤਾਂ ਮੈਂ ਇੱਦਾਂ ਕਰਦੀ ਇਹਨੂੰ। ਲੇਕਿਨ ਇਹ ਮੈਂ ਬੋਲੂੰਗੀ ਨਹੀਂ ਕਿਹੜਾ ਕੈਰੈਕਟਰ ਸੀ, ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ, ਹੈ ਨਾ।
ਓਕੇ ਜੀ, ਓਕੇ, ਠੀਕ ਹੈ, ਚੰਗਾ ਨਹੀਂ ਲੱਗਦਾ, ਠੀਕ ਹੈ ਜੀ।
ਅਤੇ ਵੀ ਹਾਂ ਕਿ ਵੀ ਇਸ ਕੈਰੈਕਟਰ ਨੂੰ ਜੇ ਮੈਂ ਹੁੰਦੀ ਤਾਂ ਮੈਂ ਐ ਕਰਦੀ,
ਬੰਦਾ ਸੋਚਦਾ ਕਿ ਮੈਂ ਬੈਸਟ ਤੋਂ ਵੀ ਬੈਸਟ ਦੇ ਸਕਦਾ। ਹੂੰ
ਹੈ ਨਾ। ਕਿਉਂਕਿ ਰੀਅਲ ਲਾਈਫ 'ਚ ਆਪਾਂ ਜੋ ਦੇਖਦੇ, ਰੀਅਲ ਲਾਈਫ ਤੋਂ ਵੱਡੀ ਕੋਈ ਕਿਤਾਬ ਨਹੀਂ ਹੈ ਐਕਟਿੰਗ ਦੀ, ਹੈ ਨਾ।
ਹੂੰ ਐਕਚੁਅਲ ਦੇ ਵਿੱਚ ਉਹ 'ਚ।
ਹੁਣ ਦੇਖੋ ਹੁਣ ਦੇਖੋ ਤੁਸੀਂ ਮੇਰੀ ਗੱਲ ਸੁਣ ਰਹੇ ਆ, ਜੈਸਚਰ ਕਰ ਰਹੇ ਆ, ਇਹ ਨੈਚੁਰਲ ਹੈ।
ਹਾਂ ਹਾਂ।
ਜੇ ਤੁਹਾਨੂੰ ਐਕਟਿੰਗ ਕਰਨ ਨੂੰ ਕਹਿ ਕਿਹਾ ਜਾਵੇ, ਤੁਸੀਂ ਕੌਨਸ਼ੀਅਸ ਹੋ ਜਾਣਾ, ਹੈ ਨਾ।
ਯੈਸ।
ਅਤੇ ਹੁਣ ਮੈਂ ਇੱਦਾਂ ਬੈਠੀ ਹਾਂ, ਦੇਖੋ ਮੈਂ ਇੱਦਾਂ ਹੱਥ ਇਹ ਰੱਖਿਆ ਹੋਇਆ ਆ, ਹੈ ਨਾ, ਮੈਂ ਜੈਸਚਰ ਕਰ ਰਹੀ ਹਾਂ, ਮੈਂ ਗੱਲ ਕਰ ਰਹੀ ਹਾਂ।
ਹੂੰ
ਅਤੇ ਜੇ ਮੈਨੂੰ ਕੋਈ ਕਵੇ ਸੀਨ ਹੈ, ਤਾਂ ਮੈਂ ਸ਼ਾਇਦ ਕੌਨਸ਼ੀਅਸ ਹੋ ਕੇ ਥੋੜ੍ਹਾ ਜਿਹਾ ਐਂ ਹੋ ਜਾਂ ਬਈ, ਹੈ ਨਾ।
ਹੁੰਦਾ ਇੱਦਾਂ, ਐਕਚੁਅਲ ਦੇ ਵਿੱਚ ਇੱਦਾਂ ਹੀ ਹੁੰਦਾ ਆ।
ਹਾਂ ਬਿਲਕੁਲ, ਹਾਂ।
ਹਾਂ
ਅਤੇ ਰੀਅਲ ਲਾਈਫ ਤੋਂ ਵੱਡੀ ਕੋਈ ਕਿਤਾਬ ਨਹੀਂ।
ਜੀ।
ਹੂੰ ਅਤੇ ਬਸ ਉਹੀ ਹੈ ਕਿ ਵੀ ਕੈਰੈਕਟਰ ਐਕਟਰ ਨੂੰ ਭੁੱਖ ਰਹਿੰਦੀ ਹੈ ਕਿ ਇਸ ਉਹਨੂੰ ਚੈਲੰਜਿੰਗ ਕੈਰੈਕਟਰ ਕਰਨ ਨੂੰ ਮਿਲਣ।
ਹੂੰ
ਔਰ ਮਤਲਬ ਰੱਬ ਦੀ ਮਿਹਰ ਹੈ ਕਿ ਬਹੁਤੇ ਕੈਰੈਕਟਰ ਮੈਨੂੰ ਮਿਲੇ ਆ ਕਿ ਜਿਨ੍ਹਾਂ ਦੇ ਵਿੱਚ ਚੈਲੰਜ ਸੀਗਾ, ਉਹ ਮੇਰੇ ਹਿੱਸੇ ਆਏ ਆ।
ਜੀ। ਹੂੰ ਓਕੇ,
ਅਤੇ ਬਸ।
ਇਹੀ ਹੈ। ਅੱਛਾ, ਕੋਈ ਐਵੇਂ ਦਾ ਕਰੈਕਟਰ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ, ਮਤਲਬ ਕਿ ਐਵੇਂ ਦਾ ਕਰੈਕਟਰ ਮੈਂ ਕਰਨਾ ਚਾਹੁੰਦੀ ਹਾਂ ਜਿਹੜਾ ਹਜੇ ਤੱਕ ਮੇਰੇ ਹਿੱਸੇ ਨਹੀਂ ਆਇਆ?
ਹੂੰ ਮੈਨੂੰ ਨਾ ਬਹੁਤੇ ਕੈਰੈਕਟਰ ਸੀਰੀਅਸ ਵਾਲੇ ਮਿਲੇ ਆ, ਜਿਹੜੇ ਥੋੜ੍ਹੇ ਜਿਹੇ ਜੋਲੀ ਟਾਈਪ ਦੇ ਮਿਲੇ ਆ ਜਾਂ ਹੋਰ ਕਿਸੇ ਇਮੋਸ਼ਨ ਵਾਲੇ ਮਿਲੇ ਆ, ਉਹ ਅਜੇ ਫਿਲਮਾਂ ਰਿਲੀਜ਼ ਨਹੀਂ ਹੋਈਆਂ।
ਹੂੰ ਹੂੰ ਓਕੇ ਜੀ।
ਅਤੇ ਇੱਕ ਮੇਰਾ ਨਾ ਇਮੇਜ ਜਿਹਾ ਬਣ ਗਿਆ ਕਿ ਵੀ ਮੈਡਮ ਤਾਂ ਮਤਲਬ ਸੀਰੀਅਸ ਰੋਲ ਵਿੱਚ ਜੱਚਦੀ ਹੈ ਅਤੇ ਵਧੀਆ ਕਰਦੀ ਹੈ।
ਹਾਂ। ਸੀਰੀਅਸ। ਹੂੰ ਹੂੰ
ਮਤਲਬ ਮੈਂ ਇਹ ਕਲੀਅਰ ਕਰਨਾ ਚਾਹੁੰਦੀ ਹਾਂ, ਐਕਟਰ ਉਹੀ ਹੁੰਦਾ ਜਿਹੜਾ ਹਰ ਤਰ੍ਹਾਂ ਦੇ ਕੈਰੈਕਟਰ ਕਰ ਸਕੇ, ਔਰ ਮੈਂ ਕਰ ਸਕਦੀ ਹਾਂ। ਠੀਕ ਹੈ, ਤੁਸੀਂ ਮਤਲਬ ਇਹ ਮੈਨੂੰ ਲੱਗਦਾ ਕਿ ਜਦੋਂ ਕਾਸਟਿੰਗ ਕਰਦੇ ਹਾਂ, ਚੈਲੰਜ ਲੈਣਾ ਚਾਹੀਦਾ ਆ ਕਿ ਇਹ ਕਿਸੇ ਦੀ ਪੁਰਾਣੀ ਫਿਲਮ ਦੇਖ ਕੇ ਇਹ ਰਾਏ ਨਾ ਬਣਾ ਲਓ ਕਿ ਮੈਡਮ ਤਾਂ ਸਿਰਫ ਇਸ ਤਰ੍ਹਾਂ ਦੇ ਕਰੈਕਟਰ ਕਰ ਸਕਦੀ ਹੈ।
ਹੂੰ
ਜਦੋਂ ਮੈਂ ਥੀਏਟਰ ਮੈਂ ਬਹੁਤ ਕੀਤਾ ਹੋਇਆ, ਜਦੋਂ ਥੀਏਟਰ ਕਰਦੇ ਹੁੰਦੇ ਸੀ, ਮੈਂ ਸੋਚਦੀ ਹੁੰਦੀ ਸੀ ਸ਼ਾਇਦ ਮੈਂ ਟਰੈਜਿਕ ਰੋਲ ਜ਼ਿਆਦਾ ਕਰ ਸਕਦੀ ਵਧੀਆ, ਸ਼ਾਇਦ ਮੈਂ ਕਾਮੇਡੀ ਨਹੀਂ ਕਰ ਸਕਦੀ।
ਜੀ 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 ਜੀ। ਹੂੰ
ਲੇਕਿਨ ਜਦੋਂ ਮੈਨੂੰ ਕਾਮੇਡੀ 'ਚ ਕਾਸਟ ਕੀਤਾ ਗਿਆ, ਉਹ ਮਤਲਬ ਇਸ ਤਰ੍ਹਾਂ ਦਾ ਸੀਗਾ ਕਿ ਸਾਰਿਆਂ ਨੂੰ ਲੱਗਿਆ ਅਰੇ ਮਤਲਬ, ਔਰ ਮੈਨੂੰ ਵੀ ਖੁਦ ਨੂੰ ਸਮਝ ਆਇਆ ਕਿ ਮੈਂ ਬਹੁਤ ਅੱਛਾ ਅੱਛੇ ਕਾਮੇਡੀ ਕੈਰੈਕਟਰ ਕਰ ਸਕਦੀ ਹਾਂ।
ਹੂੰ ਕਰ ਕਰ ਸਕ ਜੀ।
ਹੁਣ ਮੈਨੂੰ ਹੌਲੀ ਹੌਲੀ ਮਿਲਣ ਲੱਗੇ ਆ, ਮਿਲਣ ਲੱਗੇ ਆ, ਅਤੇ ਮੈਂ ਚਾਹੁੰਦੀ ਹਾਂ ਮੈਨੂੰ ਅੱਗੇ ਵੀ ਮਿਲਣ, ਮਤਲਬ ਸੀਰੀਅਸ ਵੀ ਮਿਲਣ, ਕਾਮੇਡੀ ਵੀ ਮਿਲੇ, ਹੈ ਨਾ।
ਓਕੇ। ਹੂੰ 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 ਓਕੇ ਜੀ, ਓਕੇ, ਸੋ ਨਾਈਸ।
ਕਿਉਂਕਿ ਐਕਟਰ ਦੀ ਤਾਂ ਭੁੱਖ ਹੁੰਦੀ ਆ ਵੀ ਉਹਨੂੰ ਡਿਫਰੈਂਟ ਤਰ੍ਹਾਂ ਦੇ ਕੈਰੈਕਟਰ ਕਰਨੇ ਨੂੰ ਮਿਲਣ। ਇੱਕ ਹੋਰ ਹੈ ਕਿ ਵੀ ਇੱਕ ਕੈਰੈਕਟਰ ਨੂੰ ਤੁਸੀਂ ਉਹਦੇ ਵਿੱਚ ਨਾ ਬੰਨੋ ਕਿ ਬਈ ਇਹ ਕੋਈ ਗਰੀਬ ਲੇਡੀ ਦਿਖਾਉਣੀ ਆ, ਬਲਜਿੰਦਰ ਮੈਡਮ ਨੂੰ ਬੁਲਾ ਕੇ ਥੋੜ੍ਹਾ ਜਿਹਾ ਕਾਲਾ ਹੋਰ ਕਰ ਦਿਓ ਅਤੇ <laughs> ਅਤੇ ਉਹ ਹੋ ਜਾਏਗਾ।
ਹੂੰ ਹੂੰ ਥੋੜਾ ਹੋਰ ਕਰ ਦਿਓ।
ਮਤਲਬ ਰਿਚ ਲੁੱਕ ਚਾਹੀਦੀ ਹੈ ਤਾਂ ਜਿਹਦਾ ਰੰਗ ਬਹੁਤ ਗੋਰਾ ਹੋਵੇ ਉਹਨੂੰ ਸੱਦ ਲਓ।
ਇਹ
ਐਦਾਂ ਥੋੜ੍ਹੀ ਹੁੰਦੀ ਹੈ।
ਹੂੰ।
ਮਤਲਬ ਇਹਦਾ ਮਤਲਬ ਫਿਰ ਫਿਰ ਸਾਊਥ 'ਚ ਤਾਂ ਕੋਈ ਮਤਲਬ ਅਮੀਰ ਹੋ ਹੀ ਨਹੀਂ ਸਕਦਾ, ਜਾਂ ਫਿਰ ਅਮਰੀਕਾ ਜਿੱਥੇ ਇੰਨੇ ਗੋਰੇ ਲੋਕ ਹੈ, ਉਹ ਤਾਂ ਫਿਰ ਉਹ ਤਾਂ ਫਿਰ ਅਮੀਰ ਹੀ ਅਮੀਰ ਹੈ, ਉੱਥੇ ਕੋਈ ਗਰੀਬ ਨਹੀਂ ਹੋ ਸਕਦਾ।
ਹਾਂ ਹਾਂ ਉੱਥੇ ਕੋਈ ਅਮੀ ਹਾਂ, ਕੋਈ ਗਰੀਬ ਨਹੀਂ ਹੋ ਸਕਦਾ, ਹਾਂ, ਕਲਰ ਤੇ ਨਹੀਂ।
ਇਹ ਜੋ ਜੋ ਕ੍ਰਾਈਟੇਰੀਆ ਹੈ ਨਾ ਕਿ ਇੱਕ ਮਤਲਬ ਇੱਥੇ ਬਣਿਆ ਹੋਇਆ, ਅਮੀਰ ਦੇ ਕਰੈਕਟਰ ਲਈ ਆ, ਗਰੀਬ ਦੇ ਕਰੈਕਟਰ ਲਈ ਆ, ਕਾਮੇਡੀ ਲਈ ਆ।
ਹੂੰ ਹੂੰ
ਜੇ ਤੁਹਾਨੂੰ ਐਕਟਰ ਵਧੀਆ ਲੱਗਦਾ ਨਾ, ਉਸ ਤੁਸੀਂ ਉਹਨੂੰ ਚੈਲੰਜ ਦੇ ਕੇ ਦੇਖੋ ਇੱਕ ਵਾਰੀ, ਹੈ ਨਾ?
ਜੀ।
ਮੈਨੂੰ ਇਹ ਲੱਗਦਾ, ਬਾਕੀ ਇਹ ਮੇਰੀ ਸੋਚ ਹੈ, ਹਨਾ?
So nice.
ਕਰਨਾ ਤਾਂ ਸਭ ਨੇ ਉਹੀ ਹੁੰਦਾ ਜੋ ਕਰਨਾ।
<laughs> So nice, ma'am. Thank you so much ਜੀ, and all the very best for upcoming films as well, Six Each.
Thank you,
Thank you so much. ਬਹੁਤ ਚੰਗਾ ਲੱਗਿਆ ਗੱਲ ਕਰਕੇ।
thank you, thank you so much, thank you.
Thank you so much. ਸਤਿ ਸ਼੍ਰੀ ਅਕਾਲ
ਜ਼ਰੂਰ ਦੇਖਿਓ six each, ਚੌਦਾਂ March.
ਜੀ।
Thank you.
Definitely, thank you so much. ਉਮੀਦ ਕਰਦੀ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣਗੀਆਂ। ਸੋ ਕਿਵੇਂ ਦੀ ਲੱਗੀ ਇੰਟਰਵਿਊ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।